ہاں جی، پنڈ والے تے دیسیو، اج آپاں آئے سی موٹر ਤੇ ਝੋਨਾ ਭਰਨ, ਠੀਕ ਏ। ਭਰਾ ਕੇ ਜਦੋਂ ਅਸੀਂ ਵੇਖਿਆ ਤੇ ਕੰਮ ਹੋਇਆ ਪਿਆ ਉਲਟ। ਕੋਈ ਬੰਦਾ ਕਰ ਕੇ ਗਿਆ ਟੂਣਾ, ਤੇ ਟੂਣਾ ਵੀ ਸਾਡੇ ਫਾਇਦੇ ਦਾ ਕਰ ਕੇ ਗਿਆ ਵਾ। ਅਸੀਂ ਗਏ ਸੀ ਰੋਟੀ ਪਾਣੀ ਖਾ ਕੇ ਘਰੇ ਤੇ ਆ ਕੇ ਦੇਖਿਆ ਕਿ ਇੱਕ ਦਾਰੂ ਦੀ ਬੋਤਲ ਕੋਈ ਚੜ੍ਹਾ ਕੇ ਗਿਆ ਸਾਨੂੰ, ਰਾਇਲ ਚੈਲੰਜਰ। ਇਹ ਟੂਣਾ ਹੁਣ ਅਸੀਂ ਬਾਹਰ ਤਾਂ ਕੀ ਸੁੱਟਣਾ, ਆਪਦੇ ਅੰਦਰ ਸੁੱਟਾਂਗੇ ਹੁਣ। ਠੀਕ ਹੈ ਜੀ, ਹੁਣ ਇਹ ਚੱਲੇਗੀ ਹੁਣ ਅੰਦਰ। ਆਹ ਦੇਖੋ।
ਸ਼ੀਸ਼ੇ ਵੀ ਚਮਕਦੀ ਜਾਵੇ।
ਹਾਂ ਸੇਮੇ, ਇਹ ਟੂਣਾ ਕੋਈ ਕਰ ਕੇ ਗਿਆ ਸੀ ਅੱਜ। ਇਹ ਟੂਣਾ ਅੱਜ, ਇਹ ਟੂਣਾ ਜਾਏਗਾ ਸਾਡੇ ਅੰਦਰ। ਆਹ ਸਾਡਾ ਭਲਵਾਨ ਖੜ੍ਹਾ ਹੈ। ਲੈ ਵੀ ਜਵਾਨਾ, ਟੂਣੇ ਵਾਲੇ ਦੀ ਮਿਹਰਬਾਨੀ, ਜਿਉਂਦਾ ਵਸਦਾ ਰਹੇ। ਅੱਜ ਅਸੀਂ
ਭਾਈ, ਬੜੀ ਮਿਹਰਬਾਨੀ ਤੇਰੀ।
ਵੇਖ ਲਾ, ਮੈਂ ਨਾ ਇੱਕ ਗੇੜਾ ਹੋਰ ਆਪਾਂ ਪਿੰਡ ਨੂੰ ਮਾਰ ਆਈਏ, ਕੀ ਪਤਾ ਹੋਰ ਕੁਛ ਰੱਖ ਜੇ ਕਿ ਨਹੀਂ?
ਮਹਿੰਗੀ ਰੱਖਿਆ ਕਰ ਮੇਰਾ ਭਰਾ, ਭਾਈ ਸਾਨੂੰ ਸਸਤੀ ਲੱਗਦੀ ਆ।
ਸਸਤੀ ਲੱਗਦੀ ਆ। ਵੇਖ ਲਾ।
ਸਾਡੇ ਤੇ ਮਿਹਰ ਆ ਬਾਬਿਆਂ ਦੀ। ਹਾਂ। ਕੋਈ ਚੱਕਰ ਨਹੀਂ, ਲੈ ਕੇ ਵਾਹਿਗੁਰੂ ਦਾ ਨਾਂ ਚੁੱਕ ਦਈ ਦਾ ਕੰਮ।
ਜਿੰਨੇ ਮਰਜ਼ੀ ਟੂਣੇ ਕਰ ਲਓ, ਹਾਂ। ਯਾਰ ਕੇ ਤਾਂ ਵੀ ਤਗੜੇ ਆ।
ਇਹ ਸਾਡੀਆਂ ਪੈਲੀਆਂ 'ਚ ਕਰਦੇ, ਤੁਸੀਂ ਸਾਡੇ ਨੂੰ ਸਿੱਧੀ ਫੜਾਇਆ ਕਰੋ ਬੋਤਲ ਵੀ ਆਹ ਫੜੋ ਪੀਓ।
ਹਾਂ, ਮੰਨਦੇ ਨਹੀਂ ਨਾ ਲੋਕੀ, ਚੱਕਰ ਇਹ ਆ, ਲੋਕਾਂ ਨੂੰ ਪਤਾ ਕੀ ਲੱਗਦਾ ਕਿ ਬੋਤਲਾਂ ਦੇ ਕੇ ਤਾਂ ਅਸੀਂ ਇਹਨਾਂ ਦੇ ਉੱਤੇ ਵਾਰ ਦਾਂਗੇ, ਸਾਰਾ ਕੁਛ ਕਰ ਲਾਂਗੇ।
ਸਿੱਧੀ ਸਾਨੂੰ ਫੜਾਓ।
ਹਾਂ।
ਅਸੀਂ ਪੀਏ।
ਕੰਮ ਨਿਬੇੜੀ।
ਟੂਣੇ ਅਸਰ ਹੁੰਦਾ ਕਿ ਨਹੀਂ ਗਾ?
ਹਾਂ, ਅੱਜ ਤੇ ਪੂਰਾ ਅਸਰ ਚੈੱਕ ਕਰਨਾ ਆਪਾਂ। ਹਾਂ। ਅੱਜ ਮਿੱਤਰੋ ਤੁਹਾਨੂੰ ਦਿਖਾਵਾਂਗੇ ਟੂਣੇ ਦਾ ਅਸਰ ਹੁੰਦਾ ਕਿ ਨਹੀਂ ਹੁੰਦਾ। ਇਹ ਤਾਂ ਅੰਦਰ ਜਾਏਗੀ, ਫੇਰ ਪਤਾ ਲੱਗੇਗਾ। ਠੀਕ ਹੈ, ਹੁਣ ਕਿਵੇਂ ਫਿਰ?
ਓਕੇ ਕੰਮ।
ਢਿੱਲਾ ਤਾਂ ਨਹੀਂ ਕੰਮ ਹੁਣ?
ਨਹੀਂ ਢਿੱਲਾ ਕੰਮ, ਬਾਬਾ ਮੰਗਾ ਲਿਆ, ਫੋਨ ਕਰਤਾ ਭਾਈ ਯਾਰਾਂ ਬੇਲੀਆਂ ਨੂੰ, ਆ ਰਿਹਾ ਚਿਕਨ ਚੁਕਨ ਸਭ ਕੁਛ।
ਆ ਰਿਹਾ ਹੈ?
ਹਾਂ, ਉਹ ਵੀ ਟੂਣੇ ਨੂੰ ਤਗੜਾ ਮਿਲਦੇ ਦੋਵੇਂ।
ਅੱਛਾ, ਕਿੱਥੇ ਰਹਿ ਗਏ ਆਪਣੇ ਨਾਲ ਦੇ ਬਾਕੀ?
ਸਾਰੇ ਆ।
ਰਾਹ 'ਚ ਆ। ਚਲੋ, ਬਾਕੀ ਤੁਹਾਨੂੰ
ਆ ਜਾਓ ਭਾਈ, ਜਿੰਨੇ ਪੀਣੀ ਆ, ਹਾਂ। ਟੂਣੇ ਦਾ ਸਵਾਦ ਚੈੱਕ ਕਰਨਾ।
ਚੈੱਕ ਕਰਦੇ ਆ।
ਆ ਜਾਓ।
ਬਾਕੀ ਤੁਹਾਨੂੰ ਮਿਲਦੇ ਆ ਜਦੋਂ ਇੱਕ ਬੰਦਾ ਹੋਰ ਆ ਰਿਹਾ, ਇਕੱਠੇ ਹੋ ਲੈਂਦੇ। ਠੰਡਾ।
ਨਜ਼ਾਰਾ ਲੱਭਣਾ।
ਹਾਂ, ਇਹ ਪਿੰਡਾਂ ਦੇ ਨਜ਼ਾਰੇ, ਨਾਲ ਆਹ ਨਜ਼ਾਰੇ। ਇਹੋ ਇੱਕ, ਓਏ ਤੂੰ ਕੀ ਕਹਿਣਾ, ਟੂਣੇ ਰੋਜ਼ ਕਰਨ ਲੋਕੀ?
ਰੋਜ਼, ਰੋਜ਼, ਰੋਜ਼।
ਇਹੋ ਜਿਹੇ।
ਇਹੋ ਜਿਹੇ, ਮਹਿੰਗੀ ਤੋਂ ਮਹਿੰਗੀ। ਹੈਂ? ਭਲਾ 5000 ਦੀ ਕਰਨ।
ਵੇਖੀਂ।
ਜਿੰਨਾ ਪਾਣੀ 'ਚ ਕਰਕੇ ਜਾਂਦੇ, ਓਨਾ ਹੱਥ 'ਚ ਫੜਾਉਣ।
ਵੇਖੀਂ ਕਿਤੇ ਕੁਛ ਹੋ ਨਾ ਜਾਵੇ।
ਕੁਛ ਨਹੀਂ ਹੁੰਦਾ।
ਹੈਂ?
ਮਾਰਨ ਵਾਲੇ ਤੇ ਬਚਾਉਣ ਵਾਲਾ ਵੱਡਾ, ਜਿਹਨੇ ਥੱਲੇ ਘਲਾਇਆ ਏ, ਕਿਸੇ ਗੱਲ ਨੂੰ ਘਲਾਇਆ ਏ।
ਚੱਲ ਕੋਈ ਨਹੀਂ, ਨਜ਼ਾਰੇ ਲੈਂਦੇ, ਆਪਾਂ ਨੂੰ ਕੀ, ਕਰੀ ਜਾਵੇ ਜਿਹਨੇ ਕਰਨਾ ਯਾਰ।
ਕਰ ਲੈਣ ਦੇ, ਕੋਈ ਚੱਕਰ।
ਆਪਾਂ ਆਪਦਾ ਇੰਜੋਏ ਕਰਨਾ ਅੱਜ। ਹਾਂ। ਠੀਕ ਏ।
ਬਚਾਉਣ ਵਾਲਾ ਵੱਡਾ ਹੁੰਦਾ ਏ।
ਹਾਂ।
ਏ ਉਤਲਾ ਨਾ ਮਾਰੇ।
ਇਹ ਤਾਂ ਗੱਲ ਸਹੀ, ਕਰਾਇਆ ਕੋਈ ਨਹੀਂ ਮਰਦਾ।
ਕਰਾਇਆ ਨਹੀਂ ਮਰਦਾ ਹੁੰਦਾ ਬੰਦਾ। ਉਤਲਾ ਨਾ ਮਾਰੇ। ਸਹੀ। ਨਿਗਾਹ ਸਵੱਲੀ ਚਾਹੀਦੀ ਆ।
ਆਪਣਾ ਵੱਡਾ ਸ਼ਿਕਾਰੀ।
ਬਾਹਰ ਦੀ ਅੱਗ 'ਚ ਬਚਾ ਲੈਣਾ।
ਟੂਣੇ ਚੱਕ ਸ਼ਿਕਾਰੀ ਕਿੱਧਰ ਗਿਆ? ਟੂਣੇ ਚੱਕ ਸ਼ਿਕਾਰੀ। ਹਾਂ।
ਟੂਣੇ ਚੱਕ ਸ਼ਿਕਾਰ।
ਦੇਖੋ ਬਾਈ ਆਪਣਾ ਝੋਨਾ।
ਹਾਂ।
ਪੂਰਾ ਸਾਰਾ ਲੱਗ ਗਿਆ ਵਾ, ਕੰਮ ਓਕੇ ਆ।
ਮੇਰਾ ਰਹਿ ਗਿਆ ਬਸ।
ਹਾਂ। ਸਾਡੇ 1 ਤਰੀਕ ਨੂੰ ਚਾਲੂ ਹੋਇਆ ਝੋਨਾ ਲੱਗਣਾ।
ਤੁਹਾਡੇ ਇੱਕ ਲੱਗ ਗਿਆ?
1 ਤਰੀਕ ਨੂੰ ਭਗਵੰਤ ਮਾਨ ਨੇ ਐਲਾਨ ਕੀਤਾ ਆਪਣੇ ਏਰੀਏ ਫਿਰੋਜ਼ਪੁਰ ਚ।
ਹਾਂ।
ਤੇ ਮੈਂ 26 ਤਰੀਕ ਨੂੰ ਝੋਨਾ ਲਾਉਣਾ ਸ਼ੁਰੂ ਕਰਤਾ।
26 ਲਾਤਾ ਈ ਝੋਨਾ?
ਚਾੜ੍ਹ ਦਿੱਤਾ, 2 ਤਰੀਕ ਤੱਕ ਕੰਮ ਖਤਮ।
ਅੱਛਾ।
ਖਲਾਸ।
ਅੱਛਾ।
ਹੋਰ ਹੁਣ ਦੋ ਪਾਰਟੀਆਂ ਲਾਈਆਂ।
ਇਹਨੂੰ ਖਲਾਸ ਕਰੀਏ ਹੁਣ।
ਇਹਨੂੰ ਬਸ ਆਉਣ ਦੇ, ਫਿਰ ਆ ਲੈਣ ਦੇ।
ਵੇ, ਇਹ ਤਾਂ ਭਾਈ ਚੰਗੀ ਨਹੀਂ ਨਾ ਲੱਗਦੀ, ਐਵੇਂ ਕੋਈ ਰੱਖ ਕੇ ਗਿਆ ਸੀ, ਉਹ ਗੱਲ ਵੱਖਰੀ ਏ।
ਚੰਗੀ ਕਿਉਂ ਨਾ ਲੱਗੂਗੀ?
ਹੈਂ?
ਚੰਗੀ ਨੂੰ ਕੀ ਆ?
ਵੇਖ ਲਾ, ਨਵਾ ਨੂੰ, ਨਵਾ ਨੂੰ।
ਮਹਾਂ ਟੂਣੇ ਟਾਣੇ ਦਾ ਅਸਰ ਚੰਗੀ ਤਰ੍ਹਾਂ ਹੋ ਜਾਏ ਇਹਦੇ ਤੇ।
ਨਵਾ ਲਾ, ਵੇਖੀਂ ਕਿਤੇ।
ਹੋਰ।
ਚੰਗੀ ਤਰ੍ਹਾਂ ਨਵਾਈਂ ਹੁਣ।
ਨਹੀਂ ਤਾਂ ਸਾਲਾ ਨਾ, ਮੈਂ ਦੂਜੀ ਉਹ ਡੱਬੇ 'ਚ ਪੈਕ ਕਰਕੇ ਰੱਖੀ ਆ, ਡੱਬਾ ਨਹੀਂ ਵਿਖਾਇਆ ਈ?
ਡੱਬਾ ਮੈਂ ਉਹ ਚੱਕ ਸੁੱਟਤਾ ਪਰਾਂ।
ਸੁੱਟਤਾ ਈ, ਹਾਂ। ਡੱਬੇ ਦੇ ਵਿੱਚ ਪੈਕ ਕਰਕੇ ਰੱਖੀ ਜਮਾਂ ਜਿਵੇਂ ਨਾ। ਸਾਲੀ ਰੱਖੀ ਵਾ ਕਿੱਥੇ? ਮੋਟਰ ਦੇ ਕੋਲ।
ਮੋਟਰ ਦੇ ਕੋਲ।
ਆਹੋ।
ਰੋਟੀ ਖਾਣ ਨਾ ਹੀ ਜਾਈਏ, ਰੋਟੀ ਖਾ ਕੇ ਘਰੇ ਨਾ ਜਾਈਏ ਕਰੀਏ ਨਾ।
ਹਾਂ।
ਚੱਲ ਫੇਰ ਆਪਣਾ ਹੀ ਫਾਇਦਾ ਕਰਕੇ ਗਿਆ ਏ।
ਹਾਂ, ਆਪਣਾ ਹੀ ਫਾਇਦਾ ਕਰਕੇ ਗਿਆ। ਇਹ ਲਿਖੀ ਆ 1886।
ਹਾਂ।
1886, 5/12।
ਹਾਂ।
7/6/2021।
ਅੱਛਾ, ਵਾਹ, ਪੁਰਾਣੀ ਕੋਈ ਪੁਰਾਣੀ ਸਾਲਾ ਛੱਡ ਕੇ ਗਿਆ, ਨਵੀਂ ਨਹੀਂ ਕੋਈ ਛੱਡ ਕੇ ਗਿਆ।
7.5 ml ਦਾਰੂ ਇਹਦੇ ਵਿੱਚ।
7.5।
42 ਕੁ ਪਰਸੈਂਟ ਨਸ਼ਾ ਏ।
ਹੈਂ?
ਪ੍ਰਤੀਸ਼ਤ।
ਅੱਛਾ, ਕੋਈ ਗੱਲ ਨਹੀਂ, ਨਸ਼ੇ ਦੀ ਟੈਨਸ਼ਨ ਨਾ ਲੈ, ਮੈਂ ਚੜ੍ਹਾਉਣੀ ਤੇ ਨਵੀਂ ਚੜ੍ਹਾ ਕੇ ਜਾਂਦਾ ਸਾਲਾ ਕੋਈ।
ਇੰਨੇ 'ਚ ਬਣੀ ਆ, 1886 ਚ ਬਣੀ ਆ।
ਅੱਛਾ।
ਜਿਹੜੇ ਸ਼ਰਾਬ ਬਣੀ ਆ ਨਾ, ਇਹ ਉਦੋਂ ਬਣੀ ਆ। ਇਹਦੇ ਵਿੱਚ ਸਾਲਟ।
2021 ਦੀ ਐਕਸਪਾਇਰ ਤਾਂ ਨਹੀਂ ਹੋ ਗਈ ਕੁੜੀ, ਜਾਣ ਕੇ ਛੱਡ ਗਿਆ ਹੋਵੇ।
ਮੈਨੂੰ ਤਾਂ ਐਕਸਪਾਇਰ ਲੱਗਦੀ ਯਾਰ।
ਚੱਲ ਕੋਈ ਗੱਲ ਨਹੀਂ, ਹੁਣ ਅੰਦਰ ਜਾਏਗੀ ਫੇਰ ਪਤਾ ਲੱਗੇਗਾ।
ਚਲੋ ਕੋਈ ਨਹੀਂ, ਤਰੀਕਾਂ ਤੇ ਆਪਦੀਆਂ ਹੀ ਆ।
ਤਰੀਕਾਂ ਤੇ
2025 ਪਾ ਦਿੰਦੇ।
ਇਹ ਤਾਂ ਗੱਲ ਤੇਰੀ ਸਹੀ ਆ। ਲਾ ਫੋਨ ਉਹਨੂੰ, ਕਹਿ ਆਇਆ, ਸ਼ਿਕਾਰ ਮਿਲ ਗਿਆ ਈ। ਆਉ ਨਹੀਂ ਆਉਂਦਾ।
ਆ ਗਿਆ, ਆ ਗਿਆ।
ਹੈਂ?
ਆ ਗਿਆ, ਆ ਗਿਆ, ਆ ਗਿਆ, ਆਉਂਦਾ।
ਆ ਲੈਣ ਦੇ ਮਾੜਾ ਜਿਹਾ, ਕਿੱਧਰ ਨੂੰ ਆਉਂਦਾ ਵਿਖਾਵਾਂ।
ਉਹ ਸਾਹਮਣੇ।
ਸ਼ਿਕਾਰੀ, ਸ਼ਿਕਾਰੀ। ਆ ਸ਼ਿਕਾਰੀ ਆਉਂਦਾ। ਉਹ ਟੂਣਾ ਚੱਕਣ ਵਾਲਾ ਸ਼ਿਕਾਰੀ ਏ।
ਹਾਂ।
ਉੱਡਿਆ ਹੀ ਆਉਂਦਾ ਈ, ਭੈਣ ਦੀ ਆਵੇ।
ਇਹ ਦਾਰੂ ਦੇ ਨਾਲ ਤੇ ਭੱਜਾ ਆਉਂਦਾ ਮਾਝਾ।
ਅੱਛਾ।
ਮਾਝੇ ਵਾਲਾ ਫਿਰ ਕੌਣ ਕਹਿਣ, ਮਾਝੇ ਵਾਲੇ ਭਾਊ ਹੁੰਦੇ ਆ।
ਹਾਂ, ਇਹ ਤਾਂ ਗੱਲ ਤੇਰੀ ਸਹੀ ਏ।
ਆ ਜਿਵੇਂ ਪਟਿਆਲਾ ਏਰੀਆ, ਪਟਿਆਲੇ 'ਚ ਬਾਈ ਕਹਿੰਦੇ ਆ। ਇਹ ਵੱਖਰੀ ਵੱਖਰੀ ਭਾਸ਼ਾ, ਜਿਹੜੀ ਆਪਣੀ ਭਾਸ਼ਾ ਮਾਝਾ ਏਰੀਆ, ਇਹ ਸਿੱਧੀ ਸਾਦੀ ਭਾਸ਼ਾ।
ਲਓ ਜੀ ਮਿੱਤਰੋ, ਸ਼ਿਕਾਰੀ ਸਾਡਾ ਆ ਗਿਆ ਏ। ਚਲੋ ਹੁਣ ਲਾਉਨੇ ਆਂ ਮਹਿਫਲ, ਵਿਖਾਉਨੇ ਆਂ ਤਾਂ।
ਚੋਬਰ ਆ ਰਿਹਾ ਵਾ। ਹੁਣ ਦੇਖੋ ਕੀ ਕੀ ਲੈ ਕੇ ਆ ਰਿਹਾ ਵਾ।
ਸਮਾਨ ਮੰਗਾ ਲਿਆ ਸੀ।
چھڈ گئے ای۔
وچے چھڈ کے آ گیا نا۔
ٹریکٹر واہن دے وچ ای ڈک آیا وا۔ فون کیتا وی آ جا۔ ہاں۔ وی ٹونا کیتا کسے نے نا، ٹونے نوں کوئی چکر نہیں۔
آؤندا ویکھ توں ایدھر ویکھ شکاری۔
آہو۔ ٹور ویکھ جی ٹور۔ آہ بندہ چیک کرو کون آ؟
کون آ ایہہ؟
ایہہ کیہڑا بندہ وا؟
ٹونے دے نال باقی کچھ اپنا اک کم ہوئے، ٹونے نال کوئی سامان نہیں چھڈ کے کھان والا۔
اوہ تے چکر
اوہ آپاں آپ لیاؤنا پیا اوہدا۔
آپ لیاؤنا پیا۔
ہاں، ایہہ
تھوڑا مہنگا کرنا پین ڈیا سانوں۔ ہیں؟ ایہہ ٹونا کسے نے کیتا ایتھے۔ ہاں۔ میں وی لوکی ٹونا ساڈی پیلی چ کر کے جاندے، سانوں سدھی پھڑاؤن شراب۔ ہیں؟ آہ بندہ ویکھو کنا کم چھڈ کے آ چیچا۔ ایدھر دیکھو۔ ہاں، دسو وی۔
آ جا ہن بھینی آ گیا۔ آ بلے، کھول دے، کھول دے سامان سارا۔ رکھ لے۔ مینوں لگدا ٹونا ای ایہہ کر کے گیا اے، جیہڑا سامان اکٹھا کری بیٹھا اے۔ ہیں؟ نہیں، نہیں، ہن رہن دے، آوے ہاں، کوئی ٹونا کر کے گیا، چک نہیں آپاں۔
بولدا نہیں وچ، آپاں انٹرویو دے یار۔ دس ایہنوں میرا ناں کی آ؟ او بھراوا۔
او لے، اوہ ڈر گیا ای پہلاں ای پتا، اوہدا باتھ روم نکلیا اودھر ویکھ۔ بس کر، اگے بھین چو دریا چ پانی زیادہ ہویا پیا اے۔ اوئے، ٹٹ جانا ای تینوں اینوں۔
بولدا نہیں وچ، بول۔
بولدا نہیں بھراوا ایہہ۔
نہیں، نہیں، بولنا کیوں نہیں گا؟
ایہہ ٹونا کوئی کر کے گیا اج۔
ٹونا تے سانوں پھل گیا ٹونا۔
پھل گیا اج؟
سانوں پھل گیا۔
بس۔
بھالدے جتھے اوہنوں کہہ جیہڑے کردے آ، سانوں دسیا کر وی ایتھے کر کے جانا۔
اوہ اگے کہندا سالا سدھی پھڑا کے جاوے۔ سدھی نہیں۔
نہیں، اسیں چک لیاوا کراں گے، سانوں دس دیا کرنا۔ ہاں۔ وی ایتھے اسیں رکھن لگے آں۔ اچھا۔ کھیچل کیوں کردے آ؟ نالے ساڈے کول دیہاڑی
لے آ ہن ایدھر۔
کیوں وی سیمیا؟
کہ نہیں اے؟
نالے ساڈی دیہاڑی گانہہ لنگھ جا کرو۔
ہاں۔
مہنگی کڑی رکھ کے گئے ہیں۔
مہنگی، مہنگی کڑی اے، ایکسپائر رکھ کے گیا کڑی آ وے۔
کنے کو ہوؤ، ماڑا جیہا دسیں ہاں۔
ایہہ ہونی 800 دی۔
آہو تے ماسا، چل کوئی نہیں۔ ساڈی دیہاڑی گانہہ لنگھی۔
ہاں۔
ایہدی ڈیٹ منگی آ۔
کوئی نہیں، کر لے پوری۔
ڈیٹ پوری ہو جائے گی ایہدی۔
کر لے، کر لے۔
ویکھ لو۔
کر لے پوری۔ ایہدی نہیں ڈیٹ لنگھدی۔
ایہدی نہیں لنگھدی؟ نہ۔ فیر
لکھیا نہیں ایکسپائر ڈیٹ اوہ نا چھیتی پیو۔
نہ۔
1886 چ بنی اے۔
ایہہ چھیتی پیو۔
1886، 12 سال ہو گئے، 25 آ کنے ہو گئے؟
اوئے آ جا، کہندا اتے لکھیا چھیتی پیو۔
آہ ویکھ لا لکھیا۔
پیو، پیو۔
کھٹی ہوئی نی۔
آیا۔
ڈردا ای۔
ڈردا اے۔ آ دھیان نال پائیں، پا، پا، پا۔
ਹਾਂ, ਇਹ ਟੂਣਾ ਜਾਏਗਾ ਹੁਣ ਅੰਦਰ। ਟੂਣਾ ਚੱਲਿਆ ਹੁਣ ਅੰਦਰ। ਪੁੱਛ ਆ ਲਾਟੀ ਨੂੰ ਕੀ ਕਹਿੰਦਾ।
ਆ ਜਾ, ਆ ਜਾ।
ਲਾਟੀ। ਬਸ।
ਸਿਰ ਚ ਪਾ, ਆਈ ਸਿਰ ਚ ਪਾ ਦੇਣੀ।
ਨਹੀਂ, ਨਹੀਂ।
ਆ ਜਾ, ਮੈਂ ਫੋਨ ਸੁੱਟ ਦੇਣ ਲੱਗਾ ਈ।
ਤੂੰ ਪੀਓ, ਤੁਸੀਂ ਪੀਓ, ਮੈਂ ਵਲੌਗ ਬਣਾਉਣਾ।
ਚਲੋ। ਪਾਣੀ ਤਾਂ ਲਾਈਏ।
ਪਾਣੀ ਆਵੇ ਠੰਡਾ।
ਫਿਰ ਮੈਂ ਠੰਡਾ ਲੱਗਦਾ ਨਹੀਂ ਹੈ, ਠੰਡਾ ਨਹੀਂ।
ਠੰਡੇ ਨੂੰ ਕੀ ਕਰਨਾ ਹੈ? ਕਿੱਥੇ ਪਾਣੀ ਹੈ?
ਆਵੇ, ਨਹੀਂ ਬੋਤਲ।
ਲੈ। ਇਹਦੇ ਕੀ ਕੀ ਲੈ ਹੋਰ?
ਦਹੀਂ ਲਿਆ। ਅਚਾਰ ਵੀ ਆ।
ਵਾਹ, ਕੰਮ ਚੰਗਾ ਕੀਤਾ ਈ। ਟੂਣਾ ਫਲ ਗਿਆ ਅੱਜ ਆਪਾਂ ਨੂੰ। ਹੈਂ? ਅੱਜ ਲੂਣ ਵੀ ਰੱਖ ਕੇ ਲਿਆਏ।
ਮੈਂ ਲੂਣ ਕੋਈ ਘੱਟ ਵੱਧ ਹੁੰਦਾ।
ਹਾਂ, ਲੂਣ ਘੱਟ, ਅਚਾਰ ਨੇ ਕੰਮ ਪੂਰਾ ਕਰ ਦੇਣਾ ਤੇ।
ਆ ਲੱਕੜੇ ਅੱਲਿਆਂ ਦਾ ਮੁੱਕ ਗਿਆ, ਬੜਾ ਸਵਾਦ ਸੀ।
ਹੈਂ? ਅੱਛਾ।
ਵਾਹ।
ਬੜਾ ਚਾਹੀਦਾ ਕੰਮ ਕਰਨ ਲੱਗੇ, ਵਾਹਿਗੁਰੂ ਦਾ ਨਾਂ ਲੈ ਲਿਆ ਜੋ।
ਖੇਤ ਚ ਵਾਹਿਗੁਰੂ ਦਾ ਨਾਂ ਲੈਣਾ ਹੀ ਚਾਹੀਦਾ।
ਲੈ ਬਈ, ਟੂਣਾ ਚੱਲਿਆ ਜੀ ਹੁਣ ਅੰਦਰ। ਦਹੀਂ ਚੈੱਕ ਕਰੋ, ਦਹੀਂ, ਦਹੀਂ। ਏਦੂੰ ਬਾਅਦ ਜੇ ਟੂਣਾ ਚੜ੍ਹ ਗਿਆ ਨਾ, ਮੈਂ ਛਾਲ ਮਾਰਨੀ ਝੋਨੇ ਤੇ। ਹਿਸਾਬ ਲਾ ਲਿਆ ਜੇ। ਕੰਮ ਨਹੀਂ ਰੋਕੇ ਆ। ਥੋੜ੍ਹਾ ਲੂਣ ਸੁੱਟ ਅੰਦਰ। ਮਿਰਚਾਂ ਲੱਗਦਾ ਇੱਥੋਂ ਤੋੜ ਕੇ ਲਿਆ ਆਇਆ ਮੈਂ, ਉਹ ਸਾਹਮਣੇ।
ਤੇ ਤਾਂ ਨਾ ਮੁੜਿਆ ਸੀ, ਰੌਲਾ ਪਾਉਂਦਾ ਸੀ।
ਅੱਛਾ।
ਮੈਂ ਕਿਹਾ ਉੱਥੇ ਘਰੇ ਕੀ ਹੋਣਗੇ ਨਾ ਹੋਣ ਦੁਕਾਨ ਤੋਂ।
ਉਹ ਐਕਸਪਾਇਰੀ ਦਾਰੂ ਕੁੜੀ ਆ, ਟੂਣਾ ਕਰਕੇ ਵੇਖ ਲੈ, ਲੜ ਨਾ ਜਾਵੇ।
ਆ ਜਾ ਯਾਰ।
ਮੈਂ ਨਹੀਂ।
ਤੇ ਪਾਈ ਭਰਾ।
ਛੱਡ।
ਨੋ।
ਬਾਹਰ ਨਹੀਂ ਕਹੀਦਾ ਹੁੰਦਾ।
ਨਹੀਂ, ਆ ਜਾ। ਓਏ ਆ ਜਾ।
ਨਹੀਂ, ਨਹੀਂ, ਮੈਂ ਨਹੀਂ ਪੀਣੀ, ਮੈਂ ਪੀਣੀ ਨਹੀਂ।
ਇੱਕ ਇੱਕ ਹੀ ਨਾਲ ਦੂਜਾ।
ਨਾ, ਨਾ, ਪੀਣੀ ਨਹੀਂ ਮੈਂ।
ਯਾਰ, ਉਹ ਗੱਲ।
ਮੰਨਿਆ ਕਰ, ਮੈਂ ਸ਼ਰਾਬ ਛੱਡੀ ਆ।
ਅਸੀਂ ਕਿਹੜਾ ਨਹੀਂ ਛੱਡੀ।
ਤੁਸੀਂ ਪੀਓ ਬਸ, ਤੁਹਾਨੂੰ ਦੋਵਾਂ ਨੂੰ, ਤੁਸੀਂ ਪੀਓ।
ਇਹ ਪੀਵੇਗਾ ਤਾਂ ਕੋਈ ਆਏਗਾ।
ਹਾਂ, ਪੀਓ, ਪੀਓ।
ਹਾਂ, ਲੈ।
ਜਦੋਂ ਮੇਰਾ ਮੂਡ ਬਣਿਆ, ਮੈਂ ਆਪੇ ਪੀ ਲੂੰ।
ਲੈ ਬਾਬੇ ਕਾਲੇ ਮਹਿਰ ਦੀ।
ਐ ਬਾਬਾ ਆਣਾ।
ਬਾਬਾ। ਆ ਲਓ ਜੀ, ਟੂਣਾ ਚੱਲਿਆ ਅੰਦਰ। ਟੂਣਾ ਜਿੰਦਾਬਾਦ।
ਟੂਣਾ ਜਿੰਦਾਬਾਦ।
ਬਾਹਲੀ ਕੌੜੀ ਗੁਰੂਆ। ਗੁਰੂਆ, ਪਾਣੀ ਨਹੀਂ ਪਾਇਆ ਜੀ।
ਹਾਂ।
ਮਿੱਤਰੋ, ਨਜ਼ਾਰਾ ਆ ਗਿਆ। ਕੰਮ ਔਖਾ ਹੋ ਗਿਆ, ਟੂਣਾ ਚੜ੍ਹਨ ਲੱਗ ਗਿਆ ਮੈਨੂੰ ਹੁਣ। ਕਿਵੇਂ ਆ? ਟੂਣਾ ਚੜ੍ਹ ਗਿਆ ਭੈਣ ਚੋਦਾ ਮੈਨੂੰ। ਚੜ੍ਹ ਗਿਆ ਯਾਰ।
ਉਧਰ ਕੁੜੀ ਟੂਣਾ ਚੜ੍ਹ ਗਿਆ।
ਚੜ੍ਹ ਗਿਆ, ਕੁਛ ਨਾ ਕੁਛ ਹੋ ਗਿਆ। ਇੱਕ ਪੈਗ ਹੋਰ ਲਵਾਓ ਓਏ, ਇੱਕ ਪੈਗ ਹੋਰ ਲਵਾਓ ਓਏ। ਚੰਗਾ ਬਾਈ, ਇਹ ਸਾਡੇ ਹਾਸੇ ਖੇਡੇ ਮਜ਼ਾਕ। ਧੰਨਵਾਦ ਪਿੰਡ ਵਾਲਿਓ, ਦੇਸੀਓ। Okay, bye.